ਚੋਰਾ ਦੇ ਵੱਲੋਂ ਆਏ ਦਿਨ ਚੋਰੀ ਤੇ ਲੁੱਟਦਿਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਤੇ ਤਾਜ਼ਾ ਮਾਮਲਾ ਸੰਗਰੂਰ ਦਾ ਜਿੱਥੇ ਇੱਕ ਲੁਟੇਰੇ ਦੇ ਵੱਲੋਂ ਵਿਧਵਾ ਮਹਿਲਾ ਨੂੰ ਆਪਣਾ ਨਿਸ਼ਾਨਾ ਬਣਾਇਆ ਗਿਆ ਮਹਿਲਾ ਨੇ ਦੱਸਿਆ ਕਿ ਰਾਤ 8 ਵਜੇ ਗੁਰਦੁਆਰਾ ਸਾਹਿਬ ਤਜੂਦੂ ਕਰਾਈ ਤੇ ਦਰਵਾਜ਼ਾ ਬੰਦ ਕਰਨਾ ਪੁੱਲ ਗਈ ਉਸੇ ਵਕਤ ਕੁਝ ਵਿਅਕਤੀ ਘਰ ਦੇ ਵਿੱਚ ਦਾਖਲ ਹੁੰਦੇ ਨੇ ਉਕਤ ਵਿਅਕਤੀ ਘਰ ਚ ਆਇਆ ਤੇ ਮਹਿਲਾ ਨੇ ਕੁੰਡੀ ਲਗਾ ਕੇ ਦਰਵਾਜ਼ਾ ਬੰਦ ਕੀਤਾ ਤੇ ਉਸ ਹੋ ਗਈ ਹੈ ਰਾਤ ਨੂੰ 12 ਵਜੇ ਜਦੋਂ ਪਾਣੀ ਪੀਣ ਲਈ ਉੱઠી ਤਾਂ ਵਿਅਕਤੀ ਸਰਾ ਨੇ ਖੜਾ ਸੀ ਜਿਸ ਨੇ ਆਪਣਾ ਜਿਸਨੇ ਮੂਹ ਕੱਪੜੇ ਦੇ ਨਾਲ ਬੰਨਿਆ ਹੋਇਆ ਸੀ ਜਦ ਮਹਿਲਾ ਨੇ ਪੁੱਛਿਆ ਕਿ ਤੂੰ ਕੌਣ ਹੈ ਤਾਂ ਉਸਨੇ ਸਿਰ ਤੇ ਸੌਟੀ ਮਾਰੀ ਹੈ ਉਸ ਤੋਂ ਬਾਅਦ ਉਸ ਦੀਆਂ ਕੰਨਾਂ ਦੀਆਂ ਵਾਲੀਆਂ ਲੈ ਕੇ ਫਰਾਰ ਹੋ ਗਿਆ ਪੁਲਿਸ ਵੱਲੋਂ ਇਸ ਮਾਮਲੇ ਦੇ ਵਿੱਚ ਹਾਲਾਂਕਿਉਂ ਜਾਂਚ ਸ਼ੁਰੂ ਕੀਤੀ ਗਈ ਐ ਸਚੂ ਮਨਪ੍ਰੀਤ ਨਾਲ ਗੱਲਬਾਤ ਹੋਈ ਤਾਂ ਉਹਨੇ ਕਿਹਾ ਕਿ ਸ਼ਿਕਾਇਤ ਦਰਜ ਹੋਈ ਹੈ ਤੁਕਤ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਲੁੱਟੀਆਂ ਹੋਈਆਂ ਵਾਲੀਆਂ ਵੀ ਬਰਾਮਦ ਹੋ ਚੁੱਕੀਆਂ ਨੇ ਤੇ ਤਸਵੀਰਾਂ ਸੀਸੀਟੀਵੀ ਵਿੱਚ ਕੈਦ ਹੋਈਆਂ ਸਨ ਸਾਨੂੰ ਅੱਜ ਮਾਰਨਿੰਗ ਹਸਪਤਾਲ ਤੁਰਕਾ ਮਸੂਦ ਹੋਇਆ ਸੀ ਜਿਹੜੀ ਕੀ ਕੌਰ ਸੀ ਜਿਹਦੀ ਉਮਰ ਕਰੀਬ 70 ਸਾਲ ਸੀ ਰਾਜ ਰਾਨੀ ਇਹ ਉਥੋਂ ਦੇ ਰਹਿਣ ਵਾਲੇ ਨੇ ਸੰਗਰੂਰ ਦੇ ਤੇ ਇਕੱਲੇ ਹੀ ਰਹਿੰਦੇ ਸੀ ਪਰਿਵਾਰ ਚ ਤੇ ਇਹਨਾਂ ਦੇ ਕੋਈ ਰਾਤ ਤਕਰੀਬਨ 12 ਤੋਂ 1 ਵਜੇ ਦੇ ਵਿੱਚ ਕਿ ਇਹਨਾਂ ਦੇ ਘਰ ਚ ਦਾਖਲ ਹੋਇਆ ਬੰਦਾ ਤੇ ਇਹਨਾਂ ਦੇ ਸਿਰ ਤੇ ਸੱਟ ਮਾਰ ਕੇ ਟੰਬਾ ਮਾਰ ਕੇ ਤੇ ਇਹਨਾਂ ਦੀਆਂ ਜਿਹੜੀਆਂ ਵਾਲੀਆਂ ਪਟਕੇ ਲੈ ਗਿਆ ਸੀਗਾ ਉਸ ਤੋਂ ਬਾਅਦ ਇਹਨਾਂ ਦੇ ਬਿਆਨਾਂ ਤੇ ਅਸੀਂ ਨਾਮ ਲੂਨ ਦੇ ਖਿਲਾਫ ਆ ਮੁਕੱਦਮਾ ਨੰਬਰ 199 ਅੱਜ ਦੀ ਤਰੀਕ ਤੇ ਦਰਜ ਕੀਤਾ ਸੀਗਾ ਤੇ ਅਦੀਨਤਰਾ ਇਹ 304 331 6 115 ਦੋ ਬਿਨਸ ਤੇ ਦਰਜ ਕਰਕੇ ਅਸੀਂ ਤਫ਼ਤੀਸ਼ ਸ਼ੁਰੂ ਕੀਤੀ ਸੀ ਸਾਡੇ ਤਫ਼ਤੀਸ਼ੀ ਅਫਸਰ ਏਸੀ ਕੁਲਵਿੰਦਰ ਸਿੰਘ ਤੇ ਏਸੀ ਇੰਦਰਜੀਤ ਨੇ ਬੜੀ ਮਿਹਨਤ ਕਰਕੇ ਉਥੋਂ ਦੇ ਆਪ ਦੇ ਖੁਫੀਆ ਸੋਰਸ ਲਾ ਕੇ ਅਤੇ ਹੋਰ ਟੈਕਨੀਕਲ ਢੰਗ ਨਾਲ ਇਹ ਜਿਹੜਾ ਵਾਰਦਾਤ ਇਹਨੂੰ ਟ੍ਰੇਸ ਕੀਤਾ ਜੀ ਤੇ ਫਿਰ ਦੋਸ਼ੀ ਗ੍ਰਿਫਤਾਰ ਹੋ ਗਿਆ ਬਰਾਮਦਗੀ ਹੋ ਗਈ ਸਾਡੇ ਜੀ ਹਾਂ ਜੀ ਇਹਦੇ ਚ ਅਸੀਂ ਜਿਹੜਾ ਦੋਸ਼ੀ ਹੈ ਕ੍ਰਿਸ਼ ਠਕਰਾਲ son of ਨਰੇਸ਼ ਕੁਮਾਰ ਇੱਕ ਕ੍ਰਿਸ਼ਨਾ ਬਸਤੀ ਸੰਗਰੂਰ ਦਾ ਰਹਿਣ ਵਾਲਾ ਤੇ ਇਹਨੂੰ ਅਸੀਂ ਗ੍ਰਿਫਤਾਰ ਕਰ ਲਿਆ ਤੇ ਇਹਦੇ ਤੋਂ ਬਰਾਮਦਗੀ ਹੋ ਚੁੱਕੀ ਹੈ ਜੀ ਇਹਦਾ ਪ੍ਰੀਵੀਅਸ ਰਿਕਾਰਡ ਕਿਸ ਤਰ੍ਹਾਂ ਦੀ ਕੀ ਪਹਿਲਾਂ ਵੀ ਇਹਦੇ ਕੋਈ ਮੁਕਦਮੇ ਦਰਜ ਨਹੀਂ ਸੀਗੇ ਜੀ ਇਹਦੇ ਕੋਈ ਨਸ਼ੇ ਕਰਨ ਦਾ ਆਦੀ ਹੈ ਜਾਂ ਕਿਸ ਤਰ੍ਹਾਂ ਨਹੀਂ ਨਸ਼ਾ ਕਰਨ ਦਾ ਵੀ ਆਦੀ ਨਹੀਂ ਕੋਈ ਪਤਾ ਨਹੀਂ ਲੱਗੇ ਕਿ ਇਹਨੇ ਇਸੇ ਲੇਡੀ ਨੂੰ ਕਿਉਂ ਟਾਰਗੇਟ ਕੀਤਾ ਕਿਸ ਤਰ੍ਹਾਂ ਟਾਰਗੇਟ ਬਣਾਇਆ ਇਹ ਜਿਹੜੀ ਹੁਣ ਤੱਕ ਦੀ ਮੁੱਢਲੀ ਤਫ਼ਤੀਸ਼ 'ਚ ਗੱਲ ਸਾਹਮਣੇ ਆਈ ਹੈ ਵੀ ਜਿਹੜੀ ਇਹਦੀ ਭੈਣ ਆ ਇਹਦੇ ਘਰੇ ਜਿਹੜੀ ਲੇਡੀਜ਼ ਦੇ ਘਰੇ ਕੰਮ ਕਰਦੀ ਹੈ ਜੀ ਤੇ ਇਹ ਇੱਕ ਦੋ ਵਾਰੀ ਉਹਨੂੰ ਲੈਂਡ ਤੇ ਛੱਡਣ ਗਿਆ ਉੱਥੇ ਉਸ ਤੋਂ ਬਾਅਦ ਜਿਹੜਾ ਉਸ ਸੈਂਕਲ ਤੋਂ ਅਸੀਂ ਜਾਂਚ ਕਰ ਰਹੇ ਹਾਂ ਵੀ ਉਹਨਾਂ ਦਾ ਰੋਲ ਹੈ ਕਿ ਨਹੀਂ ਹੈ ਵਿੱਚ ਵੀ ਭੈਣ ਦੇ ਵਿੱਚ ਇਨਵੋਲਵ ਹੈਗੀ ਹੈ ਜਾਂ ਨਹੀਂ ਨਹੀਂ ਹਜੇ ਤੱਕ ਕੋਈ ਐਹੋ ਜੀ ਗੱਲ ਸਾਹਮਣੇ ਨਹੀਂ ਆਈ ਜੀ ਭੈਣ ਦੇ ਨਾਲ ਪਰ ਇਹ ਕਿ ਇਹਦੀ ਭੈਣ ਉਹਨਾਂ ਦੇ ਘਰੇ ਕੰਮ ਕਰਦੀ ਸੀ ਠੀਕ ਹੈ ਰਾਜ ਰੌਣੇ ਅਤੇ ਕੀ ਹੋਇਆ ਸੀ ਤੁਹਾਡੇ ਨਾਲ ਕਿਸ ਤਰ੍ਹਾਂ ਕੀ ਘਟਨਾਈ ਮੈਂ ਨਾ ਰੋਜ਼ ਗੁਰਦੁਆਰੇ ਜਾਂਦੀ ਆ 8 ਵਜੇ ਮੈਂ ਜਾਂਦੀ ਆ ਗੁਰਦੁਆਰੇ ਤੋਂ 7 ਵਜੇ ਜਾਂਦੀ ਆ ਮੈਂ 8 ਵਜੇ ਬੜੀਆਂ ਘਰ ਤੇ ਮੈਂ ਨਾ ਦਰਵਾਜਾ ਤਾਂ ਵੀਰ ਤਾਂ ਬਾਰ ਵਾਲਾ ਤੇ ਕੁੰਡੀ ਲਾਣੀ ਭੁੱਲ ਗਈ ਮੈਂ ਆਕੇ ਨਾ ਇਥੇ ਲੇਟ ਗਈ ਉਹ 30 ਪੀਐਨ ਆਵੇਂ ਲੇਟ ਗਈ ਮੈਂ ਆਕੇ ਫਿਰ ਘੰਟੇ ਬਾਅਦ ਉੱਠ ਕੇ ਦੇਖਿਆ ਮੈਂ ਕਿ ਦੇਖੋ ਮੈਨੇ ਕੁੰਡਾ ਲਾਇਆ ਨਹੀਂ ਲਾਇਆ ਬਾਰ ਵਾਲਾ ਦੇਖਿਆ ਤਾਂ ਕੁੰਡ ਲੱਗੀ ਨਹੀਂ ਹੋਈ ਸੀਗੀ ਫਿਰ ਮੈਂਨ ਦੋਨੋ ਦਰਵਾਜੇ ਦੇ ਕੁੰਡੀ ਲਾ ਕੇ ਨਾ ਫਿਰ ਇੱਥੇ ਆ ਕੇ ਮੈਂ ਸੋ ਗਈ ਆ ਕੇ ਫਿਰ ਮੈਂ 12 ਵਜੇ ਉੱਠੀ ਆ ਮੈਂ ਆ ਕੇ ਮੈਂ ਨਾ ਉੱਠ ਕੇ ਨਾ ਪਾਣੀ ਪੀਵਾਂ ਮੈਂ ਮੈਨੂੰ ਬਾਥਰੂਮ ਜਾਣਾ ਸੀਗਾ ਉੱਠੀ ਉਹਨਾਂ ਮੇਰੇ ਇੱਥੇ ਖੜਾ ਸੀ ਮੁੰਡਾ ਇੱਥੇ ਖੜਾ ਸੀ ਮੇਰੀ ਸਿਰ ਕੋਲ ਤੇ ਮੈਂ ਤਾਂ ਡੇਕੀ ਨਾ ਮੈਂ ਡਰ ਗਈ ਉਹਨਾਂ ਨੇ ਨਾ ਸਾਰਾ ਮੂੰਹ ਢਪੇਟਿਆ ਹੋ ਸੀਗਾ ਮੇਰਾ ਡਾਰਗਿਆਂ ਨੂੰ ਦੇਖ ਕੇ ਮੈਂ ਗਾਲਾਂ ਕੱਢਣ ਲੱਗ ਗਈ ਮੈਂ ਕਿ ਤੂੰ ਕਿੱਥੋਂ ਆ ਗਿਆ ਸਾਡੇ ਘਰ ਮੈਂ ਕਿ ਹੈ ਆਹ ਕੌਣ ਤੂੰ ਮੈਂ ਕਿਹਾ ਸਾਰਾ ਮੂੰਹ ਮੈਂ ਕਿ ਲਪੇਟੀ ਖੜਾ ਤੂੰ ਆਇਆ ਕਿਵੇਂ ਆਇਆ ਮੈਂ ਕਿਹਾ ਐਵੇਂ ਮੈਂ ਗਾਲਾਂ ਕੱਢਣ ਲੱਗੀ ਇਹਨੂੰ ਮੇਰੇ ਸੀਪ ਦੇ ਵਿੱਚ ਨ ਲੱਕੜ ਵਾਲਾ ਉਹ ਸੀਗਾ ਉਹ ਮਾਰਿਆ ਇਹਨੇ ਜੋਰ ਦੀ ਫਿਰ ਨਿੰਨ ਤੋਂ ਸਾਰਾ ਮੇਨੋਂ ਤੋਂ ਖੂਨ ਖੂਨ ਨਿਕਲਣ ਲੱਗ ਗਿਆ ਮੇਰਾ ਤੋਂ ਇਨਾਂ ਇਨਾਂ ਦੋਨੋਂ ਹੱਥਾਂ ਨਾਲ ਮੇਰੇ ਕੋਲ ਨਾ ਜਪਟੇ ਮਾਰ ਕੇ ਨਾ ਮੇਰੇ ਵਾਲੀਆਂ ਜੁਤਾਰ ਲਿਆ ਇਹਨੇ ਤੇ ਨੱਕ ਵਾਲਾ ਕੋ ਕਾਹੂ ਤਾਰ ਲਿਆ ਇਹਨੇ ਮੇਰਾ ਇਹ ਤਾ ਉਹਦੇ ਨੇ ਫੇਰ ਦਰਵਾਜਾ ਖੋਲ ਕੇ ਨਾ ਬਾਹਰ ਵਾਲਾ ਭੱਜ ਗਿਆ ਆਪਾ। ਇਹੀ ਗੱਲ ਹੋਈ ਐ। ਤੂੰ ਜਾਣਦੇ ਸੀ ਮੁੰਡਿਆਂ ਨੂੰ ਕੌਣ ਸੀ ਕੌਣ ਨਹੀਂ। ਉਹ ਮੁੰਡਾ ਪਕੜਿਆ ਗਿਆ ਨਾ। ਜਿਹੜੀ ਸਾਡੇ ਨਾਲ ਸਫਾਈ ਕਰਦੀ ਐ ਨਾ ਉਹ ਤਾਂ ਮੁੰਡਾ ਹੈਗਾ। ਅੱਛਾ। ਹਾਂ ਉਹ ਹੈ ਹੀ ਚੋਰ ਉਹ ਤਾਂ। ਤੂੰ ਇਕੱਲੀ ਰਹਿੰਦੀ ਨਾ ਘਰ 'ਚ? ਹਾਂ ਮੈਂ ਇਕੱਲੀ ਰਹਿੰਦੀ ਮੈਂ ਤਾਂ 6 ਵਾਰ ਸਾਲ ਹੋ ਗਏ ਇਕੱਲੀ ਰਹਿੰਦੀ ਨੂੰ। ਅੱਛਾ ਜੀ। ਕਦੇ ਕੋਈ ਅਜਿਹੀ ਘਟਨਾ ਹੋਈ ਨਹੀਂ ਮੇਰੇ ਨਾਲ। ਅੱਛਾ ਜੀ। ਪਹਿਲੀ ਵਾਰ ਹੀ ਹੋਈ ਐ। ਮੇਰੀ ਗਲਤੀ ਹੈ ਬਸ ਮੈਂ ਦਰਵਾਜ਼ਾ ਲਾਉਣਾ ਭੁੱਲ ਗਈ ਬਾਹਰ ਵਾਲਾ ਯਾਨੀ ਕਿ ਜਦੋਂ ਦਰਵਾਜ਼ਾ ਨਾ ਮੇਰੇ ਪਿੱਛੇ ਪਿੱਛੇ ਇਹ ਵੀ ਵੜ ਗਿਆ ਅੰਦਰ ਅੰਦਰ ਵੜ ਕੇ ਨਾ ਉੱਪਰ ਸਿੱਖਾ ਤੇ ਚੜ ਗਿਆ ਏ ਉੱਪਰ ਬੈਠਾ ਰਿਹਾ ਏ ਇਹਨੂੰ ਐ ਵੀ ਜਦੋਂ ਸੋਜ ਹੋ ਗਈ ਸਾਰਾ ਕੁਝ ਸਾਰੇ ਸੋਜ ਆਉਣਗੇ ਗਲੀ ਮੱਲੇ ਵਾਲੇ ਫਿਰ ਮੈਂ ਕੁਝ ਨਾ ਕੁਝ ਕਰੂੰਗਾ ਮੈਂ ਮੈਨੂੰ ਪਤਾ ਨਹੀਂ ਚੱਲਿਆ ਕਿ ਮੈਂ ਚੜਿਆ ਕੋਠੇ ਤੇ ਉਲਕੀ ਕਨਪੋਲਸ ਨੇ ਜਿਹੜਾ 24 ਫੜ ਲਿਆ ਤੁਹਾਡਾ ਸਾਰਾ ਸਮਾਨ ਵੀ ਬਰਾਮਦ ਕਰ ਲਿਆ ਜੀ ਹਾਂ ਹੁਣ ਉਹ ਆਏ ਉਹਨਾਂ ਦਿਖਾਦੇ ਆਏ ਸੀ ਕਾਲ ਉਹਦੀ ਘਰ ਵਾਲੀ ਆਈ ਸੀ ਅੱਜ 8 ਦਿਨ ਨੂੰ ਆਏ ਆ ਨੂੰ ਰੋਣ ਲੱਗੀ ਮੇਰੇ ਪਿਆਰ ਪਕੜੀ ਪਈ ਸੀ ਕਾਲ ਕਹਿੰਦੀ ਤੁਸੀਂ ਇਹਨਾਂ ਰਾਜ਼ੀ ਨਾਮਾ ਕਰਾ ਦਿਓ ਮੈਂ ਤੈਨੂੰ ਇਹ ਤੋਂ ਕੱਢ ਕੇ ਲਿਆ ਦੂੰਗੀ ਮੈਂ ਕਿੱਥੇ ਹੋਰ ਲਿਆ ਦੂੰਗੀ ਮੈਂ ਇਹਨੂੰ ਇੱਥੇ ਮੈਂ ਰੱਖ ਦਿੰਨੀ ਇਹਨੂੰ ਮੈਂ ਉਹ ਮੇਰੇ ਪਿਆਰ ਪਕੜੀ ਪੇ ਛੱਡਣ ਦੀ ਸੀ ਕਾਲ ਨੂੰ ਕਹਿੰਦੀ ਮੈਂ ਤਾਂ ਮਾਪਿਓ ਛੱਡ ਕੇ ਆਈ ਆ ਇਹਦੇ ਪਿੱਛੇ ਮੈਂ